ਬਾਜੂ ਹੁਣ ਵੀ ਤੇ ਇਹ।
ਬਾਜੂਗਾ ਜੀ ਬਾਜੂਗਾ, ਖਾਣ ਪੀਣ ਵਾਲੇ ਬਾਅਦ ਬਾਜੂਗਾ।
ਹਾਂ ਹਾਂ, ਕੁੱਤੇ ਨੇ ਸਟਰਗਲ ਪਤਾ ਕਿੰਨੀ, ਕੁੱਤੇ ਨਾਲ ਇਹਨੇ ਲੜਾਈ ਕੀਤੀ ਬ- ਆਪਣੇ ਆਪ ਨੂੰ ਬਚਾਉਣ ਲਈ।
ਮੈਨੂੰ ਤਾਂ ਪਤਾ ਨਹੀਂ ਕੁੱਤੇ ਦੀ ਖਾਤਰ ਪਹੁੰਚ ਪਹੁੰਚ ਮਾਰੇ ਹੋਣਗੇ।
ਹਾਂ।
ਇਹਦੀ ਆ ਨਾਮ ਹੁੰਦੇ ਮਾਤਾ ਦੇ।
ਹਾਂ।
ਹੁਣ ਸਾਰਾ ਲੜ ਕੇ ਦੇਖ ਕਰ ਖੜੀ ਖੜਾ ਕਰੀ, ਇਹ ਨਾਮ ਹੁੰਦੇ।
ਇਹਨੇ ਆਪਣਾ ਤਾਂ ਕੁੱਤੇ ਤੋਂ ਕਿੱਥੇ ਮੁਰਗਾ ਬਚ ਸਕਦਾ।
ਇਹਦੇ ਸਾਈਡ ਤੇ ਹੁੰਦਾ ਨਾ ਉਹ ਇੱਕ।
ਆ
ਨਹੀਂ ਜਿਹੜਾ ਆਹ ਨਾ ਆਹ ਆ ਗੰਡਾ ਹੁੰਦਾ, ਇਹ ਮਾਰਦਾ ਗਲ ਤੇ ਅਗਲੇ ਦੇ। ਆਹ ਗੰਡਾ ਜਿਹੜਾ ਆਹ ਚੀਜ਼ ਤਿੱਖੀ ਹੁੰਦੀ ਹੈ ਪੂਰੀ। ਇਹਨੇ ਐਸਾ ਇਹਦਾ ਐਸਾ ਬਣ ਜਾਣਾ ਹੈ, ਐਂ ਕਢਾਉਂਦਾ ਫਿਰ ਮੁਰਗਾ ਮਾਰ ਦਿੰਦੇ।
ਹੈਂ ਅਰਮਾਨ, ਤੈਨੂੰ ਫਰੂਟੀ ਪਿਲਾਈ ਅੱਜ? ਹੋਰ ਅਰਮਾਨ?
ਹਾਂਜੀ।
ਆਹ ਡੱਬਾ ਵੀ ਇਹਦਾ ਚੰਗੀ ਤਰ੍ਹਾਂ ਧੋ, ਠੰਡਾ ਠੰਡਾ ਪਾਣੀ ਪਾ ਇਹਨੂੰ।
ਇਹ ਨਾਲ ਨੂੜ ਤਾਂ ਨਹੀਂ ਬਾਈ ਦੱਬੀ ਕੋਈ ਹੈ ਮਾਤਾ?
ਕੁਛ ਨਹੀਂ ਹੋਇਆ ਇਹਨੂੰ।
ਕਰ ਦੇਣਾ ਇਹ।
ਬਸ ਗਰਦਨ ਹੁਣ ਹੌਲੀ ਹੌਲੀ, ਕਿੱਡੀ ਵੱਡੀ ਤਾਂ ਟ੍ਰੈਜਡੀ ਵਾਪਰੀ ਇਹਦੇ ਨਾਲ।
ਆ ਨਾਲ ਉੱਤੇ ਚੜ ਗਈ ਆਹ। ਉੱਤੇ ਚੜ ਗਈ, ਨੀਚੇ ਨੂੰ ਹੁੰਦੀ ਆ।
ਡੱਕੇ ਦੀ ਸਪੋਰਟ ਲਾ ਦੇ।